ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਸੁੰਦਰ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਆਪਣੇ ਚਾਰੇ ਸਾਹਿਬਜ਼ਾਦਿਆਂ ਬਾਰੇ ਕੀ ਪੁੱਛਦੀ ਹੈ? ਕੀਤੀ ਮਾਤਾ ਨੇ ਪੁਕਾਰ, ਸੁਣੋ ਸਿਰਜਣਹਾਰ, ਕਰੋ ਖਿਆਲ ਜੀ, ਕਿੱਥੇ ਛੱਡ ਆਇਓ ਮੇਰੇ ਚਾਰੇ ਲਾਲ ਜੀ। ਕੀਤੀ ਮਾਤਾ ਨੇ ਪੁਕਾਰ, ਦੱਸੋ ਸਿਰਜਣਹਾਰ, ਕਰੋ ਖਿਆਲ ਜੀ, ਕਿੱਥੇ ਛੱਡ ਆਇਓ ਮੇਰੇ ਚਾਰੇ ਲਾਲ ਜੀ। ਮੋਹ ਮਮਤਾ ਵਿਸਾਰ ਕੱਢ ਦਿਲ ਚੋਂ ਖਿਆਲ ਐਸੀ ਗੱਲ ਦਾ, ਆਇਆ ਮੇਲਾ ਤੇ ਵਿਛੋੜਾ ਮੁੱਢੋਂ ਚੱਲਦਾ। ਮੋਹ ਮਮਤਾ ਵਿਸਾਰ ਕੱਢ ਦਿਲ ਚੋਂ ਖਿਆਲ ਐਸੀ ਗੱਲ ਦਾ, ਆਇਆ ਮੇਲਾ ਤੇ ਵਿਛੋੜਾ ਮੁੱਢੋਂ ਚੱਲਦਾ। ਦਿਓ ਸੁਆਮੀ ਜੀ ਬਤਾ, ਮੈਥੋਂ ਰਹੇ ਕਿਉਂ ਲੁਕਾ ਇਹ ਮਰੋੜੀਆਂ, ਕਿੱਥੇ ਛੱਡ ਆਇਓ ਮੇਰੇ ਲਾਲਾਂ ਦੀਆਂ ਜੋੜੀਆਂ। ਦਿਓ ਸੁਆਮੀ ਜੀ ਬਤਾ, ਮੈਥੋਂ ਰਹੇ ਕਿਉਂ ਲੁਕਾ ਇਹ ਮਰੋੜੀਆਂ, ਕਿੱਥੇ ਛੱਡ ਆਇਓ ਮੇਰੇ ਲਾਲਾਂ ਦੀਆਂ ਜੋੜੀਆਂ। ਵੱਡੇ ਜੀਤ ਤੇ ਜੁਝਾਰ ਗਏ, ਤਨ ਮਨ ਵਾਰ ਚਮਕੌਰ ਜੰਗ 'ਚ, ਪਾਈ ਸੀ ਸ਼ਹੀਦੀ ਬੈਰੀ ਕਈ ਟੰਗ ਕੇ। ਵੱਡੇ ਜੀਤ ਤੇ ਜੁਝਾਰ ਗਏ, ਤਨ ਮਨ ਵਾਰ ਚਮਕੌਰ ਜੰਗ 'ਚ, ਪਾਈ ਸੀ ਸ਼ਹੀਦੀ ਕਈ ਵੈਰੀ ਟੰਗ ਕੇ। ਦੱਸੋ ਛੋਟਿਆਂ ਦੀ ਗੱਲ, ਮੇਰੇ ਸੀਨੇ ਪੈਣ ਸੱਲ, ਦੱਸੋ ਛੇਤੀ ਜੀ, ਕਿੱਥੇ ਹੀ ਉਜਾੜ ਆਇਓ ਮੇਰੀ ਖੇਤੀ ਜੀ। ਦੱਸੋ ਛੋਟਿਆਂ ਦੀ ਗੱਲ, ਮੇਰੇ ਸੀਨੇ ਪੈਣ ਸੱਲ, ਦੱਸੋ ਛੇਤੀ ਜੀ, ਕਿੱਥੇ ਹੀ ਉਜਾੜ ਆਇਓ ਮੇਰੀ ਖੇਤੀ ਜੀ। ਛੋਟੇ ਛੋਟੇ ਤੇ ਦੋਵੇਂ ਬਾਲ, ਛੋਟੇ ਤੇਰੇ ਦੋਵੇਂ ਬਾਲ ਗਏ ਸਿੱਖੀ ਏਦਾਂ ਪਾਲ ਸਰਹੰਦ 'ਚ, ਜੋਰਾਵਰ ਫਤਿਹ ਸਿੰਘ ਚੁਣੇ ਕੰਧ 'ਚ। ਛੋਟੇ ਤੇਰੇ ਦੋਵੇਂ ਬਾਲ ਗਏ ਸਿੱਖੀ ਏਦਾਂ ਪਾਲ ਸਰਹੰਦ 'ਚ, ਜੋਰਾਵਰ ਫਤਿਹ ਚੁਣੇ ਗਏ ਕੰਧ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।